ਉਧਰ ਸਿਵਲ ਡਿਫੈਂਸ ਦੇ ਵੱਲੋਂ ਅੱਜ ਨੰਗਲ ਦੇ ਵਿੱਚ ਵਿਦਿਆਰਥੀਆਂ ਦੇ ਨਾਲ ਮੌਕ ਡਰਿੱਲ ਕੀਤੀ ਗਈ ਹੈ ਤੇ ਡਿਪਟੀ ਕਮਿਸ਼ਨਰ ਵਰਜਿਤ ਵਾਲੀਆ ਤੇ ਐਸਐਸਪੀ ਸ਼ੁਭਮ ਅਗਰਵਾਲ ਦੇ ਵੱਲੋਂ ਨੰਗਲ ਦੇ ਵਿਖੇ ਸੁਰੱਖਿਆ ਪ੍ਰਬੰਧਾਂ ਦੀ ਸਮੀਖਿਆ ਵੀ ਕੀਤੀ ਹੈ।
ਦੀ ਇੱਕ ਮੌਕ ਡਰਿਲ ਕੀਤੀ ਹੈ ਤੇ ਜਿਹੜੇ ਸਾਡੇ ਚੀਫ ਇੰਜੀਨੀਅਰ ਸਾਹਿਬ ਹੈਗੇ ਆ ਤੇ ਏਡੀਸੀ ਮੈਡਮ ਹੈਗੇ ਆ, ਤੇ ਜਿਹੜੀ ਸਰਕਾਰ ਵੱਲੋਂ ਹਦਾਇਤਾਂ ਹੈਗੀਆਂ ਉਨੀ ਉਹਨਾਂ ਨੂੰ ਉਹਨਾਂ ਦੇ ਜਿਹੜੇ ਦਿਸ਼ਾ ਨਿਰਦੇਸ਼ ਹੈ, ਉਹਨਾਂ ਦੀ ਪਾਲਣਾ ਕਰਦੇ ਹੋਏ ਸਾਰਾ ਜਿਹੜਾ ਪ੍ਰੋਗਰਾਮ ਹੈ ਉੱਥੇ ਆਯੋਜਿਤ ਕੀਤਾ ਗਿਆ। ਸਾਡਾ ਮੇਨ ਮੰਤਵ ਸੀਗਾ ਕਿ ਜਿਹੜੇ ਸਾਡੇ ਬੱਚੇ ਹੈਗੇ ਆ, ਸਾਡੇ ਟੀਚਰਸ ਨੇ, ਸਾਡੇ ਪੇਰੈਂਟਸ ਨੇ, ਹੋਰ ਜਿਹੜੇ ਕੋਈ ਸਿਵਲ ਜਿਹੜੇ ਬੰਦੇ ਹੈਗੇ ਆ, ਆਮ ਪਬਲਿਕ, ਉਹਨਾਂ ਨੂੰ ਅਸੀਂ ਜਿਹੜੀ ਹੁਣ ਪ੍ਰੀਵੇਲਿੰਗ ਜਿਹੜੀ ਸਿਚੁਏਸ਼ਨ ਹੈ ਕੰਟਰੀ ਦੀ, ਜਿਹੜੀ ਇੰਟਰਨੈਸ਼ਨਲ ਬਾਰਡਰ ਤੇ ਜਿਹੜੀ ਸਿਚੁਏਸ਼ਨ ਚੱਲ ਰਹੀ ਹੈ, ਉਹਦੇ ਬਾਰੇ ਇਹਨਾਂ ਨੂੰ ਸੈਂਸਿਟਾਈਜ਼ ਕੀਤਾ ਜਾਵੇ। ਜਿਸ ਤਰੀਕੇ ਨਾਲ ਕਿਸ ਜਿਸ ਤਰੀਕੇ ਨਾਲ ਇੱਕ ਪੀਸਫੁਲ ਮਾਹੌਲ ਜਿਹੜਾ ਹੈਗਾ ਆਪਣੇ ਅ, ਸੂਬੇ ਦੇ ਵਿੱਚ ਤੇ ਆਪਣੇ ਜ਼ਿਲ੍ਹੇ ਦੇ ਵਿੱਚ ਇਸ ਤਰੀਕੇ ਨਾਲ ਜਿੱਦਾਂ ਪਹਿਲਾਂ ਉਹ ਬਰਕਰਾਰ ਰਵੇ, ਤੇ ਇਹਨਾਂ ਨੂੰ ਅ, ਜਿਹੜੇ ਅੱਗੇ ਕੀ ਸਟੈਪਸ, ਕੀ ਮੈਜਰ ਲਿੱਤੇ ਜਾਣੇ ਆ, ਉਹ ਇਹਨੂੰ ਚੰਗੀ ਤਰ੍ਹਾਂ ਇਹਨਾਂ ਇਹਨਾਂ ਨੂੰ ਜਿਹੜਾ ਬਰੀਫ ਕਰਤਾ ਬਰੀਫ ਕੀਤਾ ਗਿਆ। ਇਹਦੇ ਨਾਲ ਨਾਲ ਹੀ ਸਾਡੇ ਜਿਹੜੇ ਅਫਸਰ ਹੈਗੇ ਆ, ਸਾਡੀ ਜਿਹੜੀ ਟੀਮ ਹੈਗੀ ਆ, ਸਾਡੇ ਇੱਥੇ ਐਸਪੀ ਸਾਹਿਬਾਨ, ਡੀਐਸਪੀ ਸਾਹਿਬਾਨ ਤੇ ਹੋਰ ਵੀ ਜਿਹੜੇ ਹੈਗੇ ਆ ਵੱਖ-ਵੱਖ ਏਜੰਸੀਆਂ ਤੋਂ ਇੱਥੇ ਬੰਦੇ ਮੌਜੂਦ ਹਨ।
ਕੀ ਕਹਿਣਾ ਚਾਹੋਗੇ?
ਸਰਕਾਰ ਨੇ ਜਿਸ ਤਰ੍ਹਾਂ ਸਾਨੂੰ ਹਦਾਇਤਾਂ ਕੀਤੀਆਂ ਨੇ, ਉਸ ਦੇ ਮੁਤਾਬਕ ਅਸੀਂ ਇੱਕ ਮੌਕ ਡਰਿਲ ਅੱਜ ਇੱਥੇ ਕੀਤੀ ਹੈਗੀ ਹੈ ਨੰਗਲ ਵਿਖੇ ਬੀਬੀਐਮਬੀ ਯੂਥ ਹੋਸਟਲ ਵਿੱਚ, ਜਿਹਦੇ ਵਿੱਚ ਅਸੀਂ ਟ੍ਰੇਨਿੰਗ ਦਿੱਤੀ ਹੈ ਵੀ ਕਿਸ ਤਰ੍ਹਾਂ ਸਿਵਲ ਡਿਫੈਂਸ ਦਾ ਜਿਹੜੀ ਪ੍ਰਕਿਰਿਆ ਹੈ ਉਸ ਨੂੰ ਕਿਸ ਤਰ੍ਹਾਂ ਉਲੀਕਣਾ ਹੈ, ਉਹਦੀ ਅਸੀਂ ਟ੍ਰੇਨਿੰਗ ਦਿੱਤੀ ਹੈ। ਰੈਸਕਿਊ ਆਪਰੇਸ਼ਨਸ, ਜਿਹੜੀ ਬੇਸਿਕ ਆਪਣੀ ਫਾਇਰ ਫਾਈਟਿੰਗ ਹੈ, ਹੈਲਥ ਸਰਵਿਸਿਜ਼, ਇਹ ਸਾਰਿਆਂ ਦੀ ਇੱਕ ਟ੍ਰੇਨਿੰਗ ਕੀਤੀ ਗਈ ਹੈ। ਲੇਕਿਨ ਸਭ ਤੋਂ ਪਹਿਲਾਂ ਮੈਂ ਇਹ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਇਹ ਸਾਰੀ ਜਿਹੜੀ ਐਕਟੀਵਿਟੀ ਹੈਗੀ ਹੈ, ਇਹ ਇੱਕ ਤਰ੍ਹਾਂ ਦੀ ਪ੍ਰੀਪੇਅਰਡਨੈਸ ਹੈਗੀ ਹੈ ਜੀ। ਕਿਸੇ ਨੂੰ ਵੀ ਕਿਸੇ ਤਰੀਕੇ ਦੀ ਘਬਰਾਉਣ ਦੀ ਕੋਈ ਗੱਲ ਨਹੀਂ ਹੈ, ਕੋਈ ਪੈਨਿਕ ਦੀ ਗੱਲ ਨਹੀਂ ਹੈ, ਕੋਈ ਖਤਰਾ ਨਹੀਂ ਹੈ। ਇਹ ਸਿਰਫ ਜੋ ਆਪਣੀ ਇੱਕ ਜ਼ਿੰਮੇਵਾਰੀ ਹੈ ਕਿ ਹਮੇਸ਼ਾ ਆਪਾਂ ਸਤਰਕ ਰਹੀਏ, ਆਪਾਂ ਤਿਆਰ ਰਹੀਏ, ਉਸੇ ਦੇ ਤਹਿਤ ਇਹ ਪ੍ਰਕਿਰਿਆ ਕੀਤੀ ਗਈ ਹੈ।